ਅਹ ਇਹਦੇ ਵਿੱਚ ਨਾ ਅਸੀਂ ਇੱਕ ਚੁਰੰਜਾ ਨੰਬਰ ਐਫ ਆਈ ਆਰ ਦਰਜ ਕੀਤੀ ਹੈ ਜੀ। ਉਹਦੇ ਵਿੱਚ ਇੱਕ ਹਮਰੀਤ ਨਾਂ ਦਾ ਨੌਜਵਾਨ ਹੈਗਾ। ਇਹਨੇ ਇਹ ਜਿਹੜੇ ਸਾਡੇ ਅਹ, ਵੱਖ-ਵੱਖ ਬੈਂਕਾਂ ਦੇ ਏਟੀਐਮ ਮਿਲੇ ਆ ਇਹਦੇ ਕੋਲ। ਇਹ ਕੀ ਕਰਦਾ ਸੀਗਾ? ਭੋਲੇ ਭਾਲੇ ਲੋਕਾਂ ਨੂੰ ਬੈਂਕ ਦੇ ਵਿੱਚ ਉਹਨਾਂ ਦੀ ਮਦਦ ਕਰਦਾ ਸੀਗਾ। ਕਈ ਵਾਰੀ ਜਿਹੜੇ ਬਜ਼ੁਰਗ ਹੁੰਦੇ ਨੇਗੇ, ਉਹਨਾਂ ਨੂੰ ਪਤਾ ਨਹੀਂ ਹੁੰਦਾ, ਉਹ ਆਪ ਉਹਨਾਂ ਤੋਂ ਪੈਸੇ ਨਹੀਂ ਕਢਾ ਹੁੰਦੇ ਏਟੀਐਮ ਦੇ ਵਿੱਚੋਂ। ਇਹ ਕੀ ਕਰਦਾ ਸੀਗਾ? ਉੱਥੇ ਜਾਂਦਾ ਸੀ ਏਟੀਐਮ ਦੇ ਵਿੱਚ, ਉਹਨਾਂ ਦੀ ਹੈਲਪ ਕਰਦਾ ਸੀ ਕਿ ਮੈਂ ਤੁਹਾਨੂੰ ਪੈਸੇ ਕਢਵਾ ਕੇ ਦਿੰਦਾ। ਉਹਨਾਂ ਨੂੰ ਮਦਦ ਕਰਨ ਦੀ ਬਜਾਏ ਉਹਨਾਂ ਦਾ ਇਹ ਜਿਹੜਾ ਪਾਸਵਰਡ ਹੁੰਦਾ ਹੈਗਾ, ਉਹ ਉਹ ਦੇਖ ਲੈਂਦਾ ਸੀਗਾ। ਉਹ ਪਾਸਵਰਡ ਦੇਖ ਕੇ ਤੇ ਉਹਨੂੰ ਆਪਣੇ ਕੋਲ ਰੱਖ ਲੈਂਦਾ ਸੀਗਾ। ਉਸ ਤੋਂ ਬਾਅਦ ਉਹਨਾਂ ਨੂੰ ਦੋ ਚਾਰ ਹਜ਼ਾਰ ਜਿੰਨੇ ਵੀ ਪੈਸੇ ਕਢਵਾ ਕੇ ਤੇ ਉਹਨਾਂ ਦਾ ਏਟੀਐਮ ਬਦਲ ਲੈਂਦਾ ਸੀਗਾ। ਉਹਨਾਂ ਦਾ ਏਟੀਐਮ ਆਪਣੇ ਕੋਲ ਰੱਖ ਲੈਂਦਾ ਸੀਗਾ, ਆਪਣਾ ਏਟੀਐਮ ਉਹਨਾਂ ਨੂੰ ਦੇ ਦਿੰਦਾ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਦੇ ਅਕਾਊਂਟ ਜਿੰਨੇ ਵੀ ਪੈਸੇ ਸੀ, ਉਹਨਾਂ ਚੋਂ ਕਢਵਾ ਲੈਂਦਾ ਸੀ ਜਾਂ ਆਨਲਾਈਨ ਸ਼ਾਪਿੰਗ ਕਰ ਲੈਂਦਾ ਸੀ। ਉਹਦੇ ਵਿੱਚ ਸਾਨੂੰ ਟੋਟਲ ਪੈਂਤੀ ਏਟੀਐਮ ਵੱਖ-ਵੱਖ ਬੈਂਕਾਂ ਦੇ ਕੋਲ ਰਿਕਵਰ ਹੋਏ ਨੇ। ਅਹ ਅਹ ਇਹਦੇ ਤੋਂ ਅਸੀਂ ਕਰੀਬ ਜਿਹੜੇ ਹੈਗੇ ਆ, ਪਹਿਲਾਂ ਪੰਦਰਾਂ ਏਟੀਐਮ ਪਹਿਲਾਂ ਇਹਦੇ ਕੋਲ ਰਿਕਵਰ ਹੋਏ ਸੀਗੇ, ਫਿਰ ਇਹਦਾ ਰਿਮਾਂਡ ਲਿਆ ਹੈਗਾ। ਨੌ ਏਟੀਐਮ ਇਹਦੇ ਕੋਲ ਬਾਅਦ ਚ ਰਿਕਵਰ ਹੋਏ ਨੇ, ਨੌ ਦਸ ਏਟੀਐਮ, ਤੇ ਇਹਦੇ ਤੇ ਮੁਕੱਦਮਾ ਦਰਜ ਕੀਤਾ ਹੈਗਾ। ਹੁਣ ਸਾਡੇ ਕੋਲ ਇਹ ਦੋ ਦਿਨ ਦਾ ਰਿਮਾਂਡ ਲਿਆ ਹੈਗਾ। ਇਹਦੇ ਤੇ ਪਹਿਲਾਂ ਵੀ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ, ਜਿਹਦੇ ਵਿੱਚੋਂ ਦੋ ਮੁਕੱਦਮੇ ਐਨਡੀਪੀਐਸ ਦਰਜ ਨੇ, ਜਿਹਦੇ 'ਚ ਇਹ ਤਿੰਨ ਸਾਲ ਦੀ ਸਜ਼ਾ ਵੀ ਕੱਟ ਚੁੱਕਿਆ ਹੈ ਤੇ ਹੁਣ ਇਹ ਰਿਮਾਂਡ ਲਿਆ, ਇਹਦੀ ਪੁੱਛਗਿੱਛ ਕਰ ਰਹੇ ਹਾਂ। ਹੋਰ ਵੀ ਸਾਨੂੰ ਆਸ ਹੈ ਵੀ ਇਹ ਤੋਂ ਹੋਰ ਵੀ ਰਿਕਵਰੀ ਹੋ ਸਕਦੀ ਹੈ।
ਸਰ, ਇਹ ਸ਼ਿਕਾਇਤ
ਇਹ ਕਰਨ ਆਇਆ ਸੀਗਾ। ਇਹ ਮੋਰਿੰਡੇ ਨੇ ਟਰੈਪ ਲਾਇਆ ਸੀ ਕਿਸੇ ਅਹ, ਬਜ਼ੁਰਗ ਦਾ। ਉਹ ਬਜ਼ੁਰਗ ਨੂੰ ਨਹੀਂ ਸੀ ਪਤਾ, ਤਾਂ ਉਹਨਾਂ ਨੂੰ ਸ਼ੱਕ ਪਿਆ। ਉਹਨਾਂ ਨੂੰ ਸ਼ੱਕ ਹੋਇਆ, ਉਹਨਾਂ ਨੇ ਜਦੀ ਫੋਨ ਕੀਤਾ ਪੁਲਿਸ ਨੂੰ। ਪੁਲਿਸ ਮੌਕੇ ਤੇ ਗਈ। ਸਾਡੀ ਟੀਮ ਐਸਐਚਓ ਸਦਰ ਸੁਨੀਲ, ਇੰਸਪੈਕਟਰ ਸੁਨੀਲ ਸਿੰਘ ਦੀ ਟੀਮ, ਏਐਸਆਈ ਅੰਗਰੇਜ਼ ਸਿੰਘ ਦੀ ਅਗਵਾਈ ਦੇ ਵਿੱਚ ਉੱਥੇ ਗਈ। ਇਹਨਾਂ ਨੇ ਰਾਉਂਡ ਅਪ ਕੀਤਾ ਤੇ ਇਹਦੇ ਤੋਂ ਲਿਆ ਕੇ ਤੇ ਐਫ ਆਈ ਆਰ ਦਰਜ ਕਰਕੇ ਫਿਰ ਜਦੋਂ ਇਹਦਾ ਸਾਰਾ ਵੈਰੀਫਾਈ ਕੀਤਾ, ਪੁੱਛਗਿੱਛ ਕੀਤੀ ਦੀ ਤਲਾਸ਼ੀ ਲਈ, ਤਾਂ ਇਹਦੇ ਕੋਲੋਂ ਕੁਛ ਏਟੀਐਮ ਕੋਲੋਂ ਮਿਲੇ, ਕੁਛ ਦੀ ਪੁੱਛਗਿੱਛ ਤੇ ਇਹਦੇ ਬਰਾਮਦ ਕਰਾਏ ਹੈਗੇ ਤੇ ਅੱਗੇ ਵੀ ਤਫਤੀਸ਼ ਜਾਰੀ ਹੈ ਸਰ।
ਜਿਵੇਂ ਸਰ ਐਨਡੀਪੀਐਸ ਦੇ ਤੁਸੀਂ ਦੱਸਦੇ ਹੋ ਪਹਿਲਾਂ ਹੀ ਪਰਚੇ ਦਰਜ ਹੈ, ਕੋਈ ਇਹਨਾਂ ਕੋਲੋਂ ਕੋਈ ਇਦਾਂ ਦਾ ਵੀ ਸਮਾਨ ਮਿਲਿਆ ਕੋਈ?
ਨਹੀਂ, ਫਿਲਹਾਲ ਐਨਡੀ ਦਾ ਨਹੀਂ ਮਿਲਿਆ ਇਹਦੇ ਕੋਲ ਕੋਈ ਰਿਕਵਰੀ ਹੋਈ ਹੈਗੀ, ਪਰ ਉਹਦੀ ਸਾਡੀ ਤਫਤੀਸ਼ ਜਾਰੀ ਹੈ ਜੀ। ਉਹਦੇ ਵਿੱਚ ਦੇਖਾਂਗੇ ਅੱਗੇ ਜਾ ਕੇ ਕੀ ਕੁਝ ਹੋਰ ਬਰਾਮਦਗੀ ਹੋ ਸਕਦੀ ਹੈ।
ਸਰ, ਪਬਲਿਕ ਨੂੰ ਕਿਆ ਅਵੇਅਰਨੈਸ ਕਰਨਾ ਚਾਹੁੰਦੇ ਹੋ?
ਇਹਦੇ ਵਿੱਚ ਇਹੀ ਹੈ ਜੀ, ਵੱਧ ਤੋਂ ਵੱਧ ਲੋਕਾਂ ਨੂੰ, ਮੈਂ ਸੋਸ਼ਲ ਮੀਡੀਆ ਤੇ ਵੀ ਚੱਲਦੀ ਰਹਿੰਦੀ ਹੈ, ਅਖਬਾਰਾਂ ਵਿੱਚ ਤੁਹਾਡੇ ਰਾਹੀਂ ਵੀ ਪਤਾ ਲੱਗਦਾ ਰਹਿੰਦਾ। ਇਹਦੇ 'ਚ ਇਹ ਤੇ ਅਵੇਅਰਨੈਸ ਦੀ ਲੋੜ ਹੈਗੀ। ਆਪਣਾ ਏਟੀਐਮ, ਆਪਣਾ O T P ਆਪਣੇ ਦੇਖੋ, ਆਰਬੀਆਈ ਦੀ ਤਾਂ ਗਾਈਡਲਾਈਨ ਹੈ, ਬੈਂਕ ਦੇ ਰਿਗਾਰਡਿੰਗ ਆਪਾਂ ਕੋਈ ਵੀ ਕਿਸੇ ਤਰ੍ਹਾਂ ਦਾ ਆਪਣਾ ਕੋਈ ਡਾਕੂਮੈਂਟ ਹੈ, ਓ ਟੀ ਪੀ ਸ਼ੇਅਰ ਨਹੀਂ ਕਰਨਾ। ਸੋ ਮੇਰੀ ਬੇਨਤੀ ਤਾਂ ਇਹ ਹੈ ਵੀ ਆਪਣਾ ਬੈਂਕ ਦੇ ਰਿਗਾਰਡਿੰਗ ਕੋਈ ਵੀ ਕਿਸੇ ਤਰ੍ਹਾਂ ਦਾ ਡਾਕੂਮੈਂਟ, ਕੋਈ ਓ ਟੀ ਪੀ ਹੈਗਾ ਆਪਣਾ, ਈਵਨ ਆਹ ਤੁਹਾਡਾ ਤੁਸੀਂ ਏਟੀਐਮ ਦਾ ਕਿਸੇ ਨੂੰ ਦੇਣਾ ਹੀ ਨਹੀਂ ਹੈਗਾ। ਇਹ ਤੇ ਅਵੇਅਰਨੈਸ ਦੀ ਲੋੜ ਹੈ, ਆਪਾਂ ਨੂੰ ਅਵੇਅਰ ਹੋਣਾ ਚਾਹੀਦਾ ਹੈਗਾ ਤੇ ਜਿਹੜਾ ਬੈਂਕ ਤੇ ਇਸ ਤਰ੍ਹਾਂ ਹੋ ਸਕਦਾ। ਹੋਰ ਜਿਵੇਂ ਕੋਈ ਅੱਜ ਕੱਲ੍ਹ ਤੁਹਾਨੂੰ ਪਤਾ ਫੋਨ ਕਾਲ ਆਉਂਦੀਆਂ ਨੇਗੀਆਂ, ਉਹ ਗੁੰਮਰਾਹ ਕਰਦੇ ਨੇਗੇ ਤੇ ਆਪਾਂ ਭੋਲੇ ਭਾਲੇ ਸਾਡੇ ਲੋਕ ਜਾ ਕੇ ਪੈਸੇ ਪਵਾ ਦਿੰਦੇ ਨੇ। ਤੇ ਇਹਦੇ ਵਿੱਚ ਜਿਹਨਾਂ ਜਿਹਨੂੰ ਜਾਣਦੇ ਨਹੀਂ, ਜਿਹਨੂੰ ਮਿਲੇ ਨਹੀਂ ਹੈਗੇ, ਤੇ ਉਹਦੇ ਤੇ ਵਿਸ਼ਵਾਸ ਕਰਨ ਦੀ ਇਸ ਮਾਮਲੇ 'ਚ ਲੋੜ ਨਹੀਂ ਹੈਗੀ।
ਸਰ, ਇਹ ਕਿਹੜੀ ਜਗ੍ਹਾ ਦਾ ਰਹਿਣ ਵਾਲਾ ਹੈ ਜਿਹੜਾ?
ਇਹ ਖੇੜੀ ਨੌਧ ਸਿੰਘ ਹੈ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ ਖੇੜੀ ਨੌਧ ਸਿੰਘ ਹੈ। ਸਾਡੇ ਇਹਨੇ ਅ, ਦੱਸੀਆਂ ਨੇ ਕਿ ਇੱਕ ਦੋ ਵਾਰਦਾਤਾਂ ਕੀਤੀਆਂ ਨੇ ਤੇ ਫੜਿਆ ਗਿਆ, ਬਾਕੀ ਸਾਡੀ ਪੁੱਛਗਿੱਛ ਜਾਰੀ ਹੈਗੀ।
ਸਰ, ਇਸ ਇਲਾਕੇ 'ਚ ਕਿੰਨੀਆਂ ਵਾਰਦਾਤਾਂ ਇਹਨਾਂ ਨੇ ਕੀਤੀਆਂ ਜੀ?
ਉਹ ਅਸੀਂ ਕਰ ਰਹੇ ਹੈਗੇ, ਇਹਦੇ ਤਾਂ ਆਪਣੇ ਕੋਲ ਦੋ ਮੰਨੇ, ਤਿੰਨ ਮੰਨੇ ਹੈਗਾ, ਬਾਕੀ ਅਸੀਂ ਕਰ ਰਹੇ ਹਾਂ, ਦੋ ਦਿਨ ਦਾ ਰਿਮਾਂਡ ਲਿਆ ਹੈਗਾ। ਅਹ ਜੋ ਵੀ ਜੇ ਕੋਈ ਹੋਰ ਰਿਕਵਰੀ ਤੁਹਾਨੂੰ ਦੱਸਾਂਗੇ।
ਠੀਕ।
ਹੂੰ।